ਪਿਆਰੇ ਦਰਸ਼ਕੋ, ਮੁਲਾਜ਼ਮੋ, ਪੈਨਸ਼ਨਰ ਸਾਥੀਓ, ਮੈਂ ਅੱਜ ਤੁਹਾਡੇ ਨਾਲ ਸਿਆਸੀ ਲੋਕਾਂ ਨੂੰ ਮਿਲਦੀ ਪੈਨਸ਼ਨ ਅਤੇ ਮੁਲਾਜ਼ਮਾਂ ਨੂੰ ਮਿਲਦੀ ਪੈਨਸ਼ਨ ਦੇ ਸੰਬੰਧ ਵਿੱਚ ਜਾਣਕਾਰੀ ਦੇਣ ਲੱਗਾ ਹਾਂ ਕਿ ਕਿ ਜਿਵੇਂ ਇੱਕ ਮੁਲਾਜ਼ਮ ਨੂੰ ਤੀਹ ਪੈਂਤੀ ਸਾਲ ਨੌਕਰੀ ਕਰਨ ਦੇ ਬਾਅਦ ਪੈਨਸ਼ਨ ਮਿਲਦੀ ਹੈ, ਤੇ ਇਹਨਾਂ ਸਿਆਸੀ ਲੋਕਾਂ, ਕੌਂਸਲਰ, ਐਮਐਲਏ, ਐਮਪੀ ਨੂੰ ਵੀ ਪੈਨਸ਼ਨ ਮਿਲਣੀ ਚਾਹੀਦੀ ਹੈ। ਕੀ ਇਹ ਪੈਨਸ਼ਨਰ ਹਨ? ਸਾਥੀਓ, ਸ਼ੁਰੂਆਤ ਮੈਂ ਕਰਦਾ ਹਾਂ ਕਿ ਪੰਜਾਬ ਤੇ ਹੋਰ ਸਟੇਟਾਂ ਦੇ ਵਿੱਚ ਸਟੇਟ ਦੇ ਮੁਲਾਜ਼ਮ ਹਨ, ਕੇਂਦਰ ਸਰਕਾਰ, ਸੈਮੀ ਸੈਂਟਰ ਗਵਰਨਮੈਂਟ ਦੇ ਵੀ ਮੁਲਾਜ਼ਮ ਹਨ। ਸਾਰਿਆਂ ਨੂੰ ਕਾਨੂੰਨੀ ਤੌਰ ਤੇ ਪੈਨਸ਼ਨ ਦਾ ਹੱਕ ਹੈ, ਕਿਉਂਕਿ ਪੈਂਤੀ ਚਾਲੀ ਸਾਲ ਇੱਕ ਅਦਾਰੇ 'ਚ ਕੰਮ ਕਰਨ ਤੋਂ ਬਾਅਦ ਉਹ ਮੁਲਾਜ਼ਮ ਸੇਵਾ ਮੁਕਤ ਹੋ ਕੇ ਆਪਣੇ ਘਰ ਜਾਂਦਾ ਹੈ ਤੇ ਉਮਰ ਉਸ ਦੀ ਵਡੇਰੀ ਹੋ ਜਾਂਦੀ ਹੈ, ਜਿਸ ਕਰਕੇ ਉਸ ਨੂੰ ਪੈਨਸ਼ਨ ਸੰਵਿਧਾਨ ਅਨੁਸਾਰ ਮਿਲਦੀ ਹੈ, ਕਿਉਂਕਿ ਬੁਢਾਪੇ ਵਿੱਚ ਉਹਦੀ ਸਮਾਜਿਕ ਸੁਰੱਖਿਆ, ਪਰਿਵਾਰਕ ਸੁਰੱਖਿਆ ਬਹੁਤ ਜ਼ਰੂਰੀ ਹੈ। ਸਾਥੀਓ, ਸਵਾਲ ਇਹ ਹੈ, ਜਿਹੜਾ ਕੋਈ ਮੁਲਾਜ਼ਮ ਕੋਈ ਸਪੈਸ਼ਲ ਵਿੱਦਿਅਕ ਯੋਗਤਾ ਰੱਖਦਾ ਤੇ ਉਸ ਦੇ ਨਾਲ ਉਹ ਉਸ ਮਹਿਕਮੇ ਦੀਆਂ ਸੇਵਾਵਾਂ ਮੁਤਾਬਕ ਕੋਰਸ ਵੀ ਕਰਦਾ ਹੈ ਤੇ ਫਿਰ ਉਹ ਇੰਟਰਵਿਊ ਦਿੰਦਾ ਹੈ। ਇੰਟਰਵਿਊ ਦੇ ਬਾਅਦ ਉਸ ਦੇ ਸਰਟੀਫਿਕੇਟ, ਉਸ ਦੀ ਉਮਰ, ਉਸ ਦਾ ਮੈਡੀਕਲ ਕਰਵਾਇਆ ਜਾਂਦਾ ਹੈ ਤਾਂ ਕਿ ਇਹ ਕੀ ਨੌਕਰੀ ਕਰਨ ਦੇ ਫਿੱਟ ਹੈ, ਯੋਗ ਹੈ। ਇਸ ਤੋਂ ਬਾਅਦ ਉਸ ਨੂੰ ਮਹਿਕਮੇ ਵਿੱਚ ਭਰਤੀ ਕੀਤਾ ਜਾਂਦਾ। ਇਹ ਮੁਲਾਜ਼ਮ ਦੀ ਮਜਬੂਰੀ ਹੈ, ਕਿਉਂਕਿ ਮੁਲਾਜ਼ਮ ਬਹੁਤ ਮੱਧ ਵਰਗੀ ਜਾਂ ਗਰੀਬ ਪਰਿਵਾਰਾਂ ਦੇ ਵਿੱਚੋਂ ਪੜ੍ਹ ਕੇ ਨੌਕਰੀ ਲਈ ਅਪਲਾਈ ਕਰਦੇ ਹਨ ਤੇ ਇਹ ਲਗਾਤਾਰ ਕਿਸੇ ਅਦਾਰੇ ਦੇ ਵਿੱਚ ਬੜੀਆਂ ਮੁਸ਼ਕਲਾਂ ਦੇ ਵਿੱਚ ਸੇਵਾਵਾਂ ਨਿਭਾ ਕੇ ਪੈਂਤੀ ਚਾਲੀ ਸਾਲ ਦੀ ਨੌਕਰੀ ਤੋਂ ਬਾਅਦ ਸੇਵਾ ਮੁਕਤ ਹੋ ਕੇ ਪੈਨਸ਼ਨ ਪ੍ਰਾਪਤ ਕਰਦੇ ਹਨ। ਇਸ ਪੈਨਸ਼ਨ ਸੰਬੰਧੀ ਦੇਸ਼ ਦੀ ਮਾਨਯੋਗ ਸੁਪਰੀਮ ਕੋਰਟ ਨੇ ਵੀ ਬਾਰ-ਬਾਰ ਆਖਿਆ ਹੈ ਕਿ ਪੈਨਸ਼ਨ ਮੁਲਾਜ਼ਮ ਦਾ ਹੱਕ ਹੈ, ਕੋਈ ਭੀਖ ਨਹੀਂ ਹੈ, ਕਿਉਂਕਿ ਉਸ ਦੀ ਵਡੇਰੀ ਉਮਰ ਦੇ ਵਿੱਚ ਉਸ ਦੀ ਪੈਨਸ਼ਨ ਹੀ ਉਸ ਦੀ ਸਮਾਜਿਕ ਸੁਰੱਖਿਆ ਹੈ। ਤੇ ਜਿਹੜੇ ਇਹ ਰਾਜਨੀਤਿਕ ਲੋਕ ਰਾਜਨੀਤੀ ਵਿੱਚ ਆਉਂਦੇ ਹਨ, ਇਹ ਲੋਕ ਸੇਵਾ ਹੁੰਦੀ ਹੈ, ਇਹ ਕੋਈ ਸਰਕਾਰੀ ਨੌਕਰੀ ਵਾਂਗ ਕੋਈ ਇਹਨਾਂ ਦੀ ਸੇਵਾ ਨਹੀਂ ਹੁੰਦੀ। ਦੂਸਰੀ ਗੱਲ ਹੈ, ਇਹਨਾਂ ਨੂੰ ਕਿਸੇ ਭੜੂਏ ਨੇ ਨਹੀਂ ਕਿਹਾ ਕਿ ਤੁਸੀਂ ਇਸ ਖੇਤਰ ਵਿੱਚ, ਸਿਆਸਤ ਵਿੱਚ ਆਵੋ, ਨਾ ਹੀ ਕਿਸੇ ਹਕੀਮ ਨੇ ਦੱਸਿਆ ਹੈ। ਇਹ ਕਿੱਥੇ ਲਿਖਿਆ ਹੈ ਕਿ ਨਾ ਇਹਨਾਂ ਦੀ ਕੋਈ ਵਿੱਦਿਅਕ ਯੋਗਤਾ ਦੀ ਸ਼ਰਤ ਹੈ, ਨਾ ਕੋਈ ਉਮਰ ਦੀ ਸ਼ਰਤ ਹੈ, ਨਾ ਕੋਈ ਮੈਡੀਕਲ ਦੀ ਸ਼ਰਤ ਹੈ, ਨਾ ਪੂਰੇ ਅੰਗ ਹੋਣ ਦੀ ਸ਼ਰਤ ਹੈ। ਜਿਹੜਾ ਕੋਈ ਲੂਲਾ ਲੰਗੜਾ ਹੈ, ਉਸ ਨੂੰ ਸਿਹਤ ਮੰਤਰੀ ਬਣਾ ਦਿੱਤਾ ਜਾਂਦਾ ਹੈ ਤੇ ਜਿਹੜਾ ਪੰਜ ਚਾਰ ਪੜ੍ਹਿਆ ਹੈ, ਉਸ ਨੂੰ ਸਿੱਖਿਆ ਮੰਤਰੀ ਬਣਾ ਦਿੱਤਾ ਜਾਂਦਾ ਹੈ। ਤੇ ਇਹ ਆਮ ਲੋਕਾਂ ਨੂੰ ਗੁੰਮਰਾਹ ਕਰਕੇ ਕਹਿੰਦੇ ਹਨ ਕਿ ਅਸੀਂ ਲੋਕ ਸੇਵਾ ਕਰ ਰਹੇ ਹਾਂ। ਜੇ ਲੋਕ ਸੇਵਾ ਕਰ ਰਹੇ ਹਾਂ ਤੇ ਫਿਰ ਤੁਹਾਨੂੰ ਪੈਨਸ਼ਨ ਦੀ ਕੀ ਲੋੜ ਹੈ? ਸਾਥੀਓ, ਇੱਕ ਗੱਲ ਬੜੀ ਧਿਆਨਯੋਗ ਹੈ ਕਿ ਇਹ ਲੋਕ ਜਿਹੜੇ ਰਾਜਨੀਤੀ ਵਿੱਚ ਆਉਂਦੇ ਹਨ, ਇਹ ਕਰੋੜਾਂਪਤੀ ਹੁੰਦੇ ਹਨ। ਆਮ ਬੰਦਾ, ਸਧਾਰਨ ਬੰਦਾ, ਮਜ਼ਦੂਰੀ ਕਰਦਾ ਬੰਦਾ, ਸ਼ਰੀਫ ਬੰਦਾ ਰਾਜਨੀਤੀ ਵਿੱਚ ਨਹੀਂ ਆ ਸਕਦਾ, ਰਾਜਨੀਤੀ ਨਹੀਂ ਨਿਭਾ ਸਕਦਾ, ਕਿਉਂਕਿ ਇਲੈਕਸ਼ਨਾਂ ਦੇ ਉੱਪਰ ਲੱਖਾਂ ਰੁਪਏ ਖਰਚ ਹੁੰਦੇ ਹਨ ਤੇ ਇਹ ਰਾਜਨੀਤੀ ਇਹਨਾਂ ਲੋਕਾਂ ਦੇ ਲਈ ਇੱਕ ਵਪਾਰ ਬਣਿਆ ਹੋਇਆ ਹੈ। ਤੇ ਵਪਾਰ ਦਾ ਮਤਲਬ ਹੈ ਕਿ ਜਿੰਨੇ ਪੈਸੇ ਲਾਉਣੇ, ਉਸ ਤੋਂ ਬਾਅਦ ਕਰਪਸ਼ਨ ਕਰਕੇ ਚੋਰ ਮੋਰੀਆਂ ਰਾਹੀਂ ਉਹ ਪੈਸਾ ਇਕੱਠਾ ਕਰਨਾ, ਇਕੱਲਾ ਇਕੱਠਾ ਨਹੀਂ ਕਰਨਾ, ਕਈ ਗੁਣਾ ਇਕੱਠਾ ਕਰਨਾ। ਹੁਣ ਸਵਾਲ ਇਹ ਹੈ ਕਿ ਇਹ ਪੈਨਸ਼ਨ ਦੇ ਹੱਕਦਾਰ ਹਨ ਜਾਂ ਨਹੀਂ? ਪੈਨਸ਼ਨ ਦਾ ਹੱਕਦਾਰ ਸਰਕਾਰੀ ਮੁਲਾਜ਼ਮ ਹੀ ਸਿਰਫ ਹੈ, ਦੂਸਰਾ ਕੋਈ ਵੀ ਪੈਨਸ਼ਨ ਦਾ ਹੱਕਦਾਰ ਨਹੀਂ ਹੈ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਕਲੀਅਰ ਕਰ ਦਿਆਂ, ਕੋਈ ਰਾਜਨੀਤਿਕ ਲੋਕ ਪਹਿਲਾਂ ਕੌਂਸਲਰ, ਫਿਰ ਐਮਐਲਏ, ਫਿਰ ਐਮਪੀ ਬਣਦੇ ਹਨ ਤੇ ਤਿੰਨੇ ਹੀ ਪੈਨਸ਼ਨਾਂ ਲੈਂਦੇ ਹਨ। ਤੇ ਇੱਥੇ ਇੱਕ ਗੱਲ ਹੋਰ ਯਾਦ ਕਰਾਉਣ ਵਾਲੀ ਹੈ ਕਿ ਜਿਹੜਾ ਮੁਲਾਜ਼ਮ ਹੈ, ਪੈਨਸ਼ਨਰ ਹੈ, ਉਹ ਇਨਕਮ ਟੈਕਸ ਦੀ ਰਿਟਰਨ ਦਾ ਆਮਦਨ ਕਰ ਆਪਣੀ ਜੇਬ ਦੇ ਵਿੱਚੋਂ ਦਿੰਦਾ ਹੈ, ਪਰੰਤੂ ਇਹ ਲੋਕਾਂ ਦਾ ਆਮਦਨ ਕਰ ਸਰਕਾਰੀ ਖਜ਼ਾਨੇ ਵਿੱਚੋਂ ਜਾਂਦਾ ਹੈ। ਸਰਕਾਰੀ ਖਜ਼ਾਨੇ ਵਿੱਚ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦਾ ਟੈਕਸ ਜਮ੍ਹਾਂ ਹੁੰਦਾ ਹੈ। ਫਿਰ ਇੱਕ ਹੋਰ ਗੱਲ ਜਿਹੜੀ ਤੁਸੀਂ ਸ਼ਾਇਦ ਜਾਣਦੇ ਨਹੀਂ ਹਨ ਕਿ ਕੋਈ ਸਾਬਕਾ ਐਮਐਲਏ ਲੇਡੀ, ਔਰਤ, ਜਦੋਂ ਉਹ ਸਾਬਕਾ ਬਣ ਜਾਂਦੀ ਹੈ ਤਾਂ ਉਸ ਨੂੰ ਪਚਾਸੀ ਹਜ਼ਾਰ ਰੁਪਏ ਪੈਨਸ਼ਨ ਮਿਲਦੀ ਹੈ। ਫਿਰ ਜੇਕਰ ਉਸ ਦਾ ਪਤੀ ਵੀ ਐਮਐਲਏ, ਐਮਪੀ ਰਿਹਾ ਹੈ, ਸਾਬਕਾ ਐਮਪੀ ਜਾਂ ਐਮਐਲਏ ਹੈ, ਉਸ ਦੀ ਅੱਧੀ ਪੈਨਸ਼ਨ, ਭਾਵ ਉਸ ਨੂੰ ਵੀ ਫੈਮਿਲੀ ਪੈਨਸ਼ਨ ਲੱਗਦੀ ਹੈ। ਇਸ ਤਰ੍ਹਾਂ ਦੋ ਦੋ, ਕਈ ਤਿੰਨ ਤਿੰਨ ਪੈਨਸ਼ਨਾਂ ਲੈਂਦੇ ਹਨ। ਉਹ ਤੁਹਾਡੇ ਨਾਲ ਬਾਅਦ ਦੇ ਵਿੱਚ ਵਿਚਾਰ ਕਰਦਾ ਮੈਂ। ਜਿਵੇਂ ਇੱਕ ਸਰਕਾਰੀ ਮੁਲਾਜ਼ਮ ਰਿਟਾਇਰ ਹੋਣ ਤੋਂ ਬਾਅਦ ਜਦੋਂ ਪੈਨਸ਼ਨ ਲੈ ਕੇ ਘਰ ਆਉਂਦਾ ਹੈ ਤੇ ਫਿਰ ਉਸ ਦੀ ਜਦੋਂ ਮੌਤ ਹੋ ਜਾਂਦੀ ਹੈ ਤੇ ਉਸ ਦੇ ਪਰਿਵਾਰ ਨੂੰ ਸਮਾਜਿਕ ਸੁਰੱਖਿਆ ਲਈ ਫੈਮਿਲੀ ਪੈਨਸ਼ਨ ਮਿਲਦੀ ਹੈ, ਕਿਉਂਕਿ ਉਸਨੇ ਸਰਕਾਰੀ ਅਦਾਰੇ ਦੇ ਵਿੱਚ ਸੇਵਾਵਾਂ ਨਿਭਾਈਆਂ ਹੁੰਦੀਆਂ ਹਨ। ਫਿਰ ਸਾਥੀਓ, ਪੰਜਾਬ ਸਰਕਾਰ ਨੇ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਇਹ ਪੈਨਸ਼ਨ ਬੰਦ ਕਰ ਦਿੱਤੀ। ਜਿਹੜੀ ਓਲਡ ਪੈਨਸ਼ਨ ਸੀ, ਪੁਰਾਣੀ ਪੈਨਸ਼ਨ ਸੀ, ਉਸ ਨੂੰ ਬੰਦ ਕਰ ਦਿੱਤਾ ਅਤੇ ਇੱਕ ਇੱਕ ਦੋ ਹਜ਼ਾਰ ਤੋਂ ਬਾਅਦ ਨਿਊ ਪੈਨਸ਼ਨ ਸਕੀਮ, ਜਿਸ ਨੂੰ ਨੈਸ਼ਨਲ ਪੈਨਸ਼ਨ ਸਕੀਮ ਵੀ ਕਹਿੰਦੇ ਹਨ, ਉਹ ਲਾਗੂ ਕਰ ਦਿੱਤੀ ਹੈ। ਉਹ ਬਹੁਤ ਘੱਟ ਹੈ, ਜਿਸ ਨਾਲ ਕਿਸੇ ਪੈਨਸ਼ਨਰ ਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਹੁੰਦਾ ਹੈ। ਅਤੇ ਕੇਂਦਰ ਸਰਕਾਰ ਨੇ ਮਤਲਬ ਇਸ ਤੋਂ ਅਗਾਂਹ ਇੱਕ ਹੋਰ ਕਦਮ ਪੁੱਟਦਿਆਂ ਯੂਨੀਫਾਈਡ ਪੈਨਸ਼ਨ ਜਿਹੜੀ ਹੈਗੀ ਆ, ਉਹ ਜਾਰੀ ਕਰ ਦਿੱਤੀ ਹੈ। ਮੁਲਾਜ਼ਮ ਭੰਬਲ ਭੂਸੇ ਵਿੱਚ ਪੈ ਗਏ ਹਨ ਕਿ ਓਲਡ ਪੈਨਸ਼ਨ ਠੀਕ ਹੈ ਜਾਂ ਨਿਊ ਪੈਨਸ਼ਨ ਠੀਕ ਹੈ ਜਾਂ ਯੂਨੀਫਾਈਡ ਪੈਨਸ਼ਨ ਜਿਹੜੀ ਆ ਉਹ ਠੀਕ ਹੈ। ਮੁਲਾਜ਼ਮਾਂ ਕੋਲ ਇਸ ਪੈਨਸ਼ਨ ਬਾਰੇ ਫੈਸਲਾ ਕਰਨਾ ਕਰਨਾ ਬੜਾ ਔਖਾ ਹੋਇਆ ਹੈ। ਸੋ ਸਾਥੀਓ, ਕੌਣ ਪੈਨਸ਼ਨ ਦਾ ਹੱਕਦਾਰ ਹੈ? ਇਹ ਲੋਕ ਜਿਹੜੇ ਰਾਜਨੀਤਿਕ ਲੋਕ ਐਮਐਲਏ, ਕੌਂਸਲਰ, ਐਮਪੀ ਬਣਨ ਤੋਂ ਬਾਅਦ ਜਦੋਂ ਸਾਬਕਾ ਐਮਪੀ, ਐਮਐਲਏ ਬਣਦੇ ਹਨ ਤਾਂ ਇਹ ਪੈਨਸ਼ਨ ਲੈਂਦੇ ਹਨ, ਖਜ਼ਾਰੀ ਸਰਕਾਰੀ ਖਜ਼ਾਨੇ ਦੀ ਲੁੱਟ ਕਰਦੇ ਹਨ। ਕਿਸੇ ਸੰਵਿਧਾਨ ਵਿੱਚ ਨਹੀਂ ਲਿਖਿਆ ਕਿ ਇਹਨਾਂ ਨੂੰ ਪੈਨਸ਼ਨ ਮਿਲਣੀ ਚਾਹੀਦੀ ਹੈ, ਕਿਉਂਕਿ ਇਹਨਾਂ ਲਈ ਇੱਕ ਇਹ ਵਧੀਆ ਵਪਾਰ ਹੈ, ਲੁੱਟ ਖਸੁੱਟ ਵਾਲਾ ਪਰਿਵਾਰ ਹੈ। ਰਾਜਨੀਤਿਕ ਫੈਮਿਲੀ ਪੈਨਸ਼ਨ ਦੀ ਮੈਂ ਗੱਲ ਕੀਤੀ ਆ ਕਿ ਦੋ ਦੋ ਪੈਨਸ਼ਨਾਂ ਲੈਂਦੇ ਹਨ। ਸਾਥੀਓ, ਜਿਹੜਾ ਮੁਲਾਜ਼ਮਾਂ ਦਾ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਫੰਡ ਇਕੱਠ ਹੋਇਆ ਹੈ, ਉਹ ਕੇਂਦਰ ਸਰਕਾਰ ਦੇ ਕਬਜ਼ੇ ਵਿੱਚ ਹੈ, ਸਟੇਟਾਂ ਦੇ ਕੋਲ ਨਹੀਂ ਹੈ। ਕੇਂਦਰ ਸਰਕਾਰ ਨੇ ਇਸ ਨੂੰ ਵੱਖ-ਵੱਖ ਜੂਹੇ ਦੇ ਖੇਤਰਾਂ ਵਿੱਚ ਲਾਇਆ ਹੋਇਆ ਹੈ ਅਤੇ ਉਹ ਪੈਸਾ ਜਿਹੜਾ ਹੈ ਸਟੇਟ ਗੌਰਮੈਂਟਾਂ ਨੂੰ ਨਹੀਂ ਮਿਲ ਮਿਲ ਰਿਹਾ। ਸਟੇਟ ਗੌਰਮੈਂਟਾਂ ਪੰਜਾਬ ਦੇ ਮੁਲਾਜ਼ਮਾਂ ਸਮੇਤ ਹੋਰ ਸਟੇਟਾਂ ਦੇ ਮੁਲਾਜ਼ਮਾਂ ਨਾਲ ਵਾਅਦਾ ਕਰ ਰਹੇ ਹਨ ਕਿ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਜਾਊਗੀ, ਪਰ ਪੁਰਾਣੀ ਪੈਨਸ਼ਨ ਬਹਾਲ ਕਰਨਾ ਕਿਸੇ ਵੀ ਸਟੇਟ ਗੌਰਮੈਂਟ ਦੇ ਲਈ ਆਸਾਨ ਕੰਮ ਨਹੀਂ ਹੈ। ਸੋ ਮੁਲਾਜ਼ਮਾਂ ਨੂੰ ਪੈਨਸ਼ਨ ਨਹੀਂ ਦਿੱਤੀ ਜਾ ਰਹੀ, ਲੇਕਿਨ ਇਹ ਰਾਜਨੀਤਿਕ ਲੋਕ ਜਿਨ੍ਹਾਂ ਦੇ ਕੋਲ ਮਤਲਬ ਆਪਣਾ ਕਾਨੂੰਨ ਹੈ, ਰਾਏ ਹੈ, ਉਹ ਚਾਹੇ ਕਿਸੇ ਵੀ ਪਾਰਟੀ ਦੀ ਹੈ, ਤਾਂ ਉਹਨਾਂ ਨੇ ਮਤਲਬ ਇਹ ਜਿਹੜੀ ਪੈਨਸ਼ਨ ਹੈ ਆਪਣੇ 'ਤੇ ਲਾਗੂ ਕਰ ਲਈ ਹੈ। ਇੱਥੇ ਕੋਈ ਇਹਨਾਂ ਦਾ ਮਤਭੇਦ ਨਹੀਂ ਹੁੰਦਾ, ਚਾਹੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਐਮਐਲਏ ਹੋਣ, ਐਮਪੀ ਹੋਣ ਜਾਂ ਕੌਂਸਲਰ ਹੋਣ, ਇਸ ਇਸ਼ੂ ਦੇ ਉੱਤੇ ਆਪਣਾ ਕੋਈ ਮਤਭੇਦ ਨਹੀਂ ਰੱਖਦੇ। ਇੱਕ ਗੱਲ ਹੋਰ ਸਮਝਣ ਵਾਲੀ ਹੈ, ਜਿਹੜੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਰਾਜ ਕਰ ਰਹੀ ਹੈ।
ਮੁੱਖ ਮੰਤਰੀ ਭਗਵੰਤ ਮਾਨ ਪਹਿਲੀ ਵਾਰ ਐਮਪੀ ਬਣਿਆ ਸੀ, ਉਸ ਨੂੰ ਉਹ ਪੈਨਸ਼ਨ ਮਿਲਦੀ ਹੈ। ਤੇ ਗਿਆਰਾਂ ਅਗਸਤ ਵੀਹ ਸੌ ਬਾਈ ਨੂੰ ਇਸ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰਕੇ ਇੱਕ ਪੈਨਸ਼ਨ ਦਾ ਰੂਲ ਬਣਾ ਦਿੱਤਾ ਸੀ। ਇੱਥੇ ਇਸ ਸਰਕਾਰ ਨੇ ਇਹ ਚਲਾਕੀ ਕੀਤੀ, ਜਿੱਥੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਪਹਿਲੇ ਸੱਤ ਸੱਤ ਪੰਜ ਪੰਜ ਪੈਨਸ਼ਨਾਂ ਲੈਂਦੇ ਰਹੇ ਆ ਔਰ ਇਹ ਕਹਿੰਦੇ ਰਹੇ ਆ ਸੱਤ ਸੱਤ ਪੈਨਸ਼ਨਾਂ ਲੈ ਕੇ ਵੱਡੇ ਬਾਦਲ ਵਰਗੇ ਕਿ ਰਾਜ ਨਹੀਂ ਸੇਵਾ ਹੈ, ਤੇ ਦੂਸਰੇ ਪਾਸੇ ਲੱਖਾਂ ਰੁਪਈਆ ਪੈਨਸ਼ਨ ਲੈਣੀ। ਇਸ ਸਰਕਾਰ ਨੇ ਇਹ ਪੈਨਸ਼ਨ ਜਿਹੜੀ ਬੰਦ ਕੀਤੀ ਆ, ਇੱਕ ਵਿਧਾਇਕ ਤੇ ਇੱਕ ਪੈਨਸ਼ਨ, ਇਸ ਵਿੱਚ ਵੀ ਇਸ ਸਰਕਾਰ ਨੇ ਚਲਾਕੀ ਖੇਡੀ ਹੈ, ਕਿਉਂਕਿ ਇਸ ਸਰਕਾਰ ਦੇ ਵਿੱਚ ਸਾਰੇ ਐਮਐਲਏ ਪਹਿਲੀ ਵਾਰ ਬਣੇ ਹਨ ਤੇ ਪਹਿਲੀ ਵਾਰ ਹੀ ਇਹਨਾਂ ਨੇ ਪੈਨਸ਼ਨ ਲੈਣੀ ਹੈ। ਸੋ ਇਹ ਕਾਨੂੰਨ ਇਸ ਕਰਕੇ ਪਾਸ ਕਰ ਦਿੱਤਾ ਕਿ ਇਹ ਪਹਿਲੀ ਪੈਨਸ਼ਨ ਪਹਿਲੀ ਵਿਧਾਇਕ ਦੇ ਤੌਰ ਤੇ ਲੈਣੀ ਹੈ, ਤੇ ਜੇਕਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਸਰਕਾਰ ਵਿੱਚ ਰਹਿਣਗੇ ਤਾਂ ਇਹ ਵੀ ਪਿਛਲਾ ਕਾਨੂੰਨ ਦੁਬਾਰਾ ਬਹਾਲ ਕਰ ਦੇਣਗੇ। ਸੋ ਸਾਥੀਓ, ਪੈਨਸ਼ਨਰੋ, ਮੁਲਾਜ਼ਮੋ, ਜੇਕਰ ਪੁਰਾਣੀ ਪੈਨਸ਼ਨ ਬਹਾਲ ਕਰਾਉਣੀ ਹੈ ਤਾਂ ਸਰਕਾਰ ਦੇ ਉੱਤੇ ਦਬਾਅ ਬਣਾਉਣਾ ਪਊਗਾ। ਸਮੁੱਚੇ ਮੁਲਾਜ਼ਮਾਂ ਨੂੰ ਇੱਕ ਵੱਡੀ, ਇੱਕ ਤਿੱਖੀ ਮੁਲਾਜ਼ਮ ਲਹਿਰ ਉਸਾਰ ਕੇ, ਪੈਨਸ਼ਨਰ ਲਹਿਰ ਉਸਾਰ ਕੇ, ਇਹਨਾਂ ਨੂੰ ਘੇਰ ਕੇ, ਇਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਹੀ ਇਹ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾ ਸਕਦੀ ਹੈ। ਪੁਰਾਣੀ ਪੈਨਸ਼ਨ ਲਏ ਬਗੈਰ ਮੌਜੂਦਾ ਮੁਲਾਜ਼ਮਾਂ ਦਾ ਗੁਜ਼ਾਰਾ ਨਹੀਂ ਹੋ ਸਕਦਾ, ਕਿਉਂਕਿ ਪੈਨਸ਼ਨ ਜੋ ਹੈ ਇਹਨਾਂ ਦਾ ਜਮਹੂਰੀ ਤੇ ਵਿਧਾਨਕ ਹੱਕ ਹੈ। ਸੋ ਸਾਥੀਓ, ਜਿਹੜੀ ਇਹ ਪੈਨਸ਼ਨ ਲੈ ਰਹੇ ਨੇ, ਇਹ ਖਜ਼ਾਨੇ ਦੀ ਲੁੱਟ ਕਰ ਰਹੇ ਨੇ, ਇਹ ਕਿਸਮ ਦੀ ਆਰਥਿਕ ਰਾਜਨੀਤਿਕ ਗੁੰਡਾਗਰਦੀ ਹੈ। ਇਸ ਨੂੰ ਬੰਦ ਕਰਾਉਣਾ ਬਣਦਾ ਹੈ, ਜਿਵੇਂ ਵੀ ਹੋ ਸਕਦਾ ਹੈ ਅਦਾਲਤੀ ਕਾਰਵਾਈ ਰਾਹੀਂ। ਪਹਿਲਾਂ ਤਾਂ ਇਹ ਸਿੱਧ ਕਰਨ ਕਿ ਪੈਨਸ਼ਨ ਦੇ ਹੱਕਦਾਰ ਕਿਵੇਂ ਹਨ, ਨਾ ਇਹ ਮੁਲਾਜ਼ਮ ਤੇ ਨਾ ਇਹ ਪੈਨਸ਼ਨਰ ਹਨ, ਤੇ ਇਹਨਾਂ ਨੂੰ ਕਿਹੜੇ ਕੰਜਰ ਨੇ ਕਿਹਾ ਕਿ ਤੁਸੀਂ ਇਸ ਖੇਤਰ ਵਿੱਚ ਆ ਕੇ ਸੇਵਾਵਾਂ ਕਰੋ, ਸੇਵਾਵਾਂ ਦਾ ਨਾਂ ਤੇ ਲੋਕਾਂ ਦੀ ਲੁੱਟ ਕਰੋ, ਕਾਲਾ ਧਨ ਇਕੱਠਾ ਕਰੋ, ਅੱਗੇ ਨਾਲੋਂ ਪ੍ਰਾਪਰਟੀਆਂ ਜਾਇਦਾਦਾਂ ਜਿਹੜੀਆਂ ਉਹ ਲਗਾਤਾਰ ਵਧਾਓ। ਸਾਥੀਓ, ਜੇਕਰ ਪੁਰਾਣੀ ਪੈਨਸ਼ਨ ਬਹਾਲ ਕਰਾਉਣੀ ਹੈ ਤਾਂ ਮੈਂ ਫਿਰ ਇੱਕ ਵਾਰ ਬੇਨਤੀ ਕਰਦਾ ਹਾਂ ਕਿ ਤੁਸੀਂ ਇਕਜੁੱਟ ਹੋ ਕੇ ਇਹਨਾਂ ਦੇ ਨੱਕ ਵਿੱਚ ਦਮ ਕਰਕੇ ਰਾਜਨੀਤਿਕ ਲੋਕਾਂ ਦੇ ਤੇ ਪੁਰਾਣੀ ਪੈਨਸ਼ਨ ਬਹਾਲ ਕਰਾਓ। ਸਾਥੀਓ, ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਰਾਜਨੀਤਿਕ ਲੋਕ ਨੇ, ਵਿਧਾਇਕ ਨੇ, ਜਿਹੜੇ ਇਹ ਤਿੰਨ ਤਿੰਨ ਪੈਨਸ਼ਨਾਂ ਲੈ ਰਹੇ ਨੇ, ਉਹਦੇ ਉੱਤੇ ਤੁਹਾਡੇ ਨਾਲ ਵਿਚਾਰ ਕਰਾਂਗੇ। ਬਹੁਤ ਬਹੁਤ ਮਿਹਰਬਾਨੀ।